ਇੰਗਲੈਂਡ ਲੰਡਨ ਸੈਂਟਰ ਦੇ ਨਾਲ ਇੱਕ ਏਰੀਆ ਪੈਂਦਾ, I think Swiss cottage ਇਹੋ ਜਿਹਾ ਹੀ ਆ ਕੁਛ। ਵੈਨ ਆਈ ਸੀ ਬੈਂਕ ਦੇ ਵਿੱਚ, ਜਿਹੜੇ ਇੱਧਰ ਉੱਧਰ ਪੈਸੇ ਲਿਜਾਣ ਵਾਲੇ ਨੇ, ਇਹਨਾਂ ਦੇ ਜਿਹੜੇ ਸੂਟ ਕੇਸ ਹੁੰਦੇ ਨੇ ਉਹ ਬਹੁਤ ਕਮਾਲ ਹੁੰਦੇ ਨੇ, ਬਹੁਤ ਸਟਰੋਂਗ ਹੁੰਦੇ ਨੇ। ਉਹ ਅੰਦਰ ਗਿਆ ਬੈਂਕ ਦੇ ਵਿੱਚ, ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਉਹਨਾਂ ਨੇ ਆਹ ਵੈਨ ਖੋਲ੍ਹੀ, ਮਿੰਟੋ ਸਕੈਂਟੀ ਕਾਲਿਆਂ ਨੇ ਪੈਸੇ ਚੱਕੇ, ਟੇਚੀ ਲੁੱਟ ਕੇ ਭੱਜ ਗਏ। ਕਹਿੰਦੇ ਜੀ ਇਹਨਾਂ ਦੇ ਅਲਾਰਮ ਬਹੁਤ ਵਧੀਆ ਨੇ, ਇਹਨਾਂ ਦੇ ਲੌਕ ਬਹੁਤ ਵਧੀਆ ਨੇ। ਸੁਣਨ ਦੇ ਵਿੱਚ ਆਉਂਦਾ ਵੀ ਜਿਹੜੇ ਉਹ ਟੇਚੀ ਹੁੰਦੇ ਨੇ, ਜਦ ਖੋਲ੍ਹਦੇ ਆ ਉਹਨਾਂ ਵਿੱਚ ਕੋਈ ਸਿਆਹੀ ਆ ਪੌਂਡਾਂ ਨੂੰ ਲੱਗ ਜਾਂਦੀ ਆ ਤਾਂ ਨੋਟ ਖਰਾਬ ਹੋ ਜਾਂਦੇ ਨੇ। ਪਰ ਗਾਹਾਂ ਹੁਣ ਪਤਾ ਨਹੀਂ ਵੀ ਕੀ ਹੋਣਾ ਕੀ ਨਹੀਂ। ਇੱਥੇ ਦੀ ਪੁਲਿਸ ਤਾਂ ਬਹੁਤ ਉਹ ਆ ਚੰਗੀ ਆ, ਜਿੱਦਾਂ ਭੱਜ ਨੱਠ ਕਰਕੇ ਮਿੰਟੋ ਮਿੰਟੀ ਫੜ ਲੈਂਦੀ ਆ। ਅੱਗੇ ਦੇਖਦੇ ਆ, ਪਰ ਲੋਕ ਨਹੀਂ ਸੁਧਰ ਰਹੇ ਆ। ਤੁਹਾਡੇ ਸਾਹਮਣੇ ਅਲਾਰਮ ਵੱਜ ਰਹੇ ਨੇ ਵੈਨ ਦੇ, ਧੂੰਆਂ ਨਿਕਲ ਰਿਹਾ ਵਿੱਚ, ਮਿੰਟੋ ਸਕਿੰਟੀ ਕਰਕੇ ਉਹ ਗਏ। ਇਹਨਾਂ ਨੂੰ ਲੋਕਾਂ ਨੂੰ ਸੁਧਰਨਾ ਚਾਹੀਦਾ, ਇਹੋ ਜਿਹੇ ਗਲਤ ਕੰਮ ਨਹੀਂ ਕਰਨੇ ਚਾਹੀਦੇ। ਆਹ ਤੁਹਾਡੇ ਸਾਹਮਣੇ ਵੈਨ ਖੜ੍ਹੀ ਆ, ਮਿੰਟੋ ਮਿੰਟੀ ਲੁੱਟੀ ਗਈ ਦੋਸਤੋ।